6 ਜੂਨ ਦੇ ਕੱਲੂਕਾਰੇ ਦਿਵਸ ਦੇ ਮੌਕੇ ਦਮਦਮੀ ਟਕਸਾਲ ਦੇ ਵੱਲੋਂ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਖਾਲਸਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਦਮਦਮੀ ਟਕਸਾਲ ਮਹਿਤਾ ਵਿਖੇ ਉਲੀਕੇ ਪ੍ਰੋਗਰਾਮਾਂ ਦੀ ਜਾਣਕਾਰੀ ਦਿੱਤੀ ਗਈ ਹੈ ਤਾਂ ਉਹਨਾਂ ਨੇ ਕਿਹਾ ਕਿ ਸ਼ੌਮਨੀ ਕਮੇਟੀ ਦੇ ਵੱਲੋਂ 6 ਜੂਨ ਨੂੰ ਰੱਖੇ ਸ਼੍ਰੀ ਅਕਾਲ ਤਖਸਾਲ ਦੇ ਪ੍ਰੋਗਰਾਮ ਦੇ ਵਿੱਚ ਗਿਆਨੀ ਕੁਲਦੀਪ ਸਿੰਘ ਗੜਗਜ ਨੂੰ ਸੰਦੇਸ਼ ਪੜਨ ਨਹੀਂ ਦਿੱਤਾ ਜਾਵੇਗਾ ਚਾਹੇ ਮੈਨੂੰ ਖੁਦ ਵੀ ਉੱਥੇ ਜਾਣਾ ਪਵੇ ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਇਹ ਜੱਥੇਦਾਰ ਸਾਨੂੰ ਤੇ ਕੰਮ ਨੂੰ ਪਰਵਾਹ ਨਹੀਂ ਹੈ ਅਜਿਹੇ ਜਥੇਦਾਰ ਨੂੰ ਸਜ਼ਾ ਦੇਣਾ ਆਦੇਸ਼ ਦੇਣ ਦਾ ਕੋਈ ਵੀ ਹੱਕ ਨਹੀਂ ਕਿਉਂਕਿ ਉਸਦੀ ਤਾਜਪੋਸ਼ੀ ਰਾਤ ਦੇ ਹਨੇਰੇ ਦੇ ਵਿੱਚ ਹੋਈ ਅਜਿਹੇ ਫੈਸਲੇ ਦੇ ਨਾਲ ਸ਼੍ਰੋਮਣੀ ਕਮੇਟੀ ਦਾ ਇਸੇ ਕੰਮ ਨੂੰ ਟਕਰਾਅ ਦੇ ਵਿੱਚ ਧੁਰਨਾ ਪੈ ਰਿਹਾ ਹਾਲਾਂਕਿ ਸ਼੍ਰੋਮਣੀ ਕਮੇਟੀ ਦਾ ਕੰਮ ਕੰਮ ਦੇ ਵਖੇਵੇਂ ਸੰਭਾਲਣਾ ਪਰ ਸ਼ੌਮਨੀ ਕਮੇਟੀ ਜਿਥੇ ਅਜਿਹੇ ਫੈਸਲੇ ਲੈ ਰਹੀ ਹੈ ਜਿਸ ਦਾ ਅਸੀਂ ਵਿਰੋਧ ਕਰਦੇ ਹਾਂ ਤੇ ਉਹਨਾਂ ਦਾ ਕਹਿਣਾ ਹੈ ਕਿ ਦੂਜੀ ਗੱਲ ਇਹ ਹੈ ਕਿ ਸ਼ੌਮਨੀ ਕਮੇਟੀ ਤੇ ਸ਼ੌਮਨੀ ਅਕਾਲੀ ਦਲ ਦੋਵੇਂ ਇੱਕੋ ਜਮਾਤ ਹੈ ਅਸੀਂ 11 ਜੂਨ ਨੂੰ ਬਾਦਲਕੇ ਵਿੱਚ ਪਹੁੰਚ ਕੇ ਧਰਨਾ ਦੇਵਾਂਗੇ ਤੇ ਸ਼ੌਮਨੀ ਅਕਾਲੀ ਦਲ ਤੇ ਸ਼ੌਮਨੀ ਕਮੇਟੀ ਦੀਆਂ ਗਲਤ ਨੀਤੀਆਂ ਦਾ ਵਿਰੋਧ ਕਰਾਂਗੇ ਇਸ ਤੋਂ ਇਲਾਵਾ ਜਿਹੜਾ ਜਥੇਦਾਰ ਕੌਮ ਨੂੰ ਪਰਵਾਹ ਨਹੀਂ ਉਸ ਨੂੰ ਫੈਸਲਾ ਦੇਣ ਦਾ ਕੋਈ ਹੱਕ ਨਹੀਂ ਹੈ ਉਹਨਾਂ ਨੇ ਕਿਹਾ ਕਿ ਮੈਂ ਹਮੇਸ਼ਾ ਸਿਕ ਮर्याਦਤ ਤੇ ਪਰੰਪਰਾ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਹੈ ਤੇ ਕਰਦੇ ਵੀ ਰਹਾਂਗੇ ਜਥੇਦਾਰ ਦੀ ਨਿਯੁਕਤੀ ਨੂੰ ਲੈ ਕੇ ਉਹਨ ਦੀ ਨਿਯੁਕਤੀ ਪੂਰੇ ਵਿਧ ਵਿਵਧਾਨ ਦੇ ਨਾ ਹੁੰਦੀ ਪਰ ਗਿਆਨੀ ਗੜਗਜ ਦੀ ਨਿਯੁਕਤੀ ਰਾਤ ਦੇ ਹਨੇਰੇ ਦੇ ਵਿੱਚ ਅਸੂਲਤ ਉਲਟ ਤੇ ਮਰਿਆਦਤ ਉਲਟ ਹੋਈ ਹੈ ਉਸ ਨੂੰ ਜੱਥੇਦਾਰ ਪਰਿਵਾਰ ਅਸੀਂ ਨਹੀਂ ਕਰਦੇ ਨਾ ਹੀ ਕੰਮ ਕਰਦੀ ਹੈ ਜਿਸ ਦੇ ਚਲਦੇ ਸ਼੍ਰੀ ਕਾਲ ਤਖਤ ਸਾਹਿਬ ਤੇ 6 ਜੂਨ ਨੂੰ ਗਿਆਨੀ ਕੁਲਦੀਪ ਸਿੰਘ ਗੜਗਜ ਨੂੰ ਸ਼ਤੰਦੇਸ਼ ਪੜਨ ਨਹੀਂ ਦਿੱਤਾ ਜਾਵੇਗਾ ਗੁਰਦ੍ਰਸ਼ਨ ਪ੍ਰਕਾਸ਼ ਮਹਿਤਾ ਵਿਖੇ ਪਹੁੰਚੇ ਹੈ ਮੈਂ ਉਹਨਾਂ ਨੂੰ ਜੀਓ ਆਇਆਂ ਆਖਦਾ ਕਿਉਂਕਿ ਸਾਡਾ ਫਰਜ਼ ਬਣਦਾ ਉਹਨਾਂ ਨੂੰ ਜੀਓ ਆਇਆਂ ਆਖਣਾ ਉਹਨਾਂ ਦਾ ਧੰਨਵਾਦ ਕਰਨਾ ਦੂਸਰਾ ਜੋ ਪੰਥ ਵਿੱਚ ਵੱਡਾ ਮਸਲਾ ਇਸ ਵਕਤ ਬਣਿਆ ਹੋਇਆ ਪਹਿਲੀ ਗੱਲ ਮੈਂ ਇਹ ਗੱਲ ਕਹਿਣੀ ਚਾਹੁੰਦਾ ਤੇ ਜੂਨ 84 ਦੇ ਘੱਲੂ ਘਾਰੇ ਦੀ ਇਹ 48ਵੇਂ ਬਰੇ ਗੰਢ ਆਪਾਂ ਮਨਾ ਰਹੇ ਹੋਸ਼ ਲੋਕ ਪਿਛਲੇ ਲੰਮੇ ਸਮੇਂ ਤੋਂ ਸ਼੍ਰੀ ਅਕਾਲ ਤਖਸਾਲ ਤੋਂ ایسے ਬਰੇ ਗੰਢ ਦੇ ਮੌਕੇ ਤੇ ਬਿਨਾ ਕਾਰਨ ਤੋਂ ਵੱਡੇ ਟਕਰਾਅ ਪੈਦਾ ਕਰਕੇ ਦੁਨੀਆ ਦੇ ਵਿੱਚ ਇਸ ਘੱਲੂ ਘਾਰੇ ਪ੍ਰਤੀ ਬਹੁਤ ਗਲਤ ਮੈਸੇਜ ਦੇਣ ਦਾ ਯਤਨ ਕਰਦੇ ਹੈ ਇਸ ਕਰਕੇ ਉਹਨਾਂ ਲੋਕਾਂ ਦਾ ਜਿਹੜਾ ਇਹ ਮਕਸਦ ਹੈ ਇਸ ਨਾਲ ਇਸ ਸ਼ਹੀਦੀ ਪ੍ਰੋਗਰਾਮ ਨੂੰ ਇਸ ਧੱਲੂ ਘਰੇ ਦੇ ਸਮਾਗਮ ਨੂੰ ਬਹੁਤ ਵੱਡੀ ਢਾਹ ਲੱਗਦੀ ਹੈ ਮੈਂ ਸਮੁੱਚੀ ਅਗਦੇਕਟਰ ਬਨੋਂ ਪ੍ਰਧਾਨ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਸਾਡਾ ਜਥੇਦਾਰ ਸ੍ਰੀ ਅਕਾਲ ਤਖਤ ਸਭ ਸੰਦੇਸ਼ ਦੇਵੇ ਸ਼ਹੀਦ ਪਰਿਵਾਰਾਂ ਦਾ ਸਨਮਾਨ ਕਰੇ ਸਾਨੂੰ ਕੋਈ ਇਤਰਾਜ਼ ਨਹੀਂ ਔਰ ਜਥੇਦਾਰ ਕੌਣ ਹੋਣਾ ਚਾਹੀਦਾ ਜਿਹੜਾ ਕੌਮ ਨੇ ਸਰਪ੍ਰਭਾਨਤ ਕਰਕੇ ਜਿਹਨੂੰ ਮਾਨਤਾ ਦਿੱਤੀ ਹੋਵੇ ਜਥੇਦਾਰ ਪਹਿਲਾ ਮਿ ਸ਼੍ਰੋਮਣੀ ਕਮੇਟੀ ਲਾਉਂਦੀ ਹੈ ਉਹਨਾਂ ਨੂੰ ਸੇਵਾਮੁਕਤ ਕਰਦੀ ਹੈ ਅੱਗੇ ਵੀ ਸ਼੍ਰੋਮਣੀ ਕਮੇਟੀ ਨੇ ਲਾਉਣੇ ਆ ਸੇਵਾਮੁਕਤੀ ਸ਼੍ਰੋਮਣੀ ਕਮੇਟੀ ਨੇ ਕਰਨੇ ਆ ਅਸੀਂ ਇਹਨਾਂ ਦਾ ਸਹਿਯੋਗ ਦੇਣਾ ਇਸ ਕਰਕੇ ਗਿਆਨੀ ਕੁਲਦੀਪ ਸਿੰਘ ਗੜਦੱਜ ਕੌਮ ਦਾ ਸਰਪ੍ਰਭਾਨਤ ਜਥੇਦਾਰ ਨਹੀਂ ਔਰ ਨਾ ਕੌਮ ਦੀਆਂ ਜਥੇਬੰਦੀਆਂ ਨੇ ਨਾ ਸੰਤ ਸਮਾਜ ਨੇ ਨਾ ਨਿਹੰਗ ਸਿੰਘ ਜਥੇਬੰਦੀਆਂ ਨੇ ਨਾ ਕੌਮ ਦੀਆਂ ਬਹੁਤੀਆਂ ਸੰਗਰਸ਼ੀਲ ਜਥੇਬੰਦੀਆਂ ਨੇ ਜਾਂ ਸ਼ਹੀਦ ਪਰਿਵਾਰਾਂ ਨੇ ਉਹਨੂੰ ਬਤੌਰ ਜਥੇਦਾਰ ਮਾਨਤਾ ਨਹੀਂ ਦਿੱਤੀ ਜੇ ਆਪਾਂ ਇਹ ਕਹੀਏ ਕਿ ਜ਼ਬਰੀ ਉਹਦੀ ਮਾਨਤਾ ਅਸੀਂ ਦਿਵਾਉਣ ਦੀ ਕੋਸ਼ਿਸ਼ ਕਰਾਂਗੇ ਕੁਝ ਲੋਕ ਜੇ ਸੋਚਦੇ ਹੋਣਗੇ ਇਹ ਉਹਨਾਂ ਦਾ ਬਹੁਤ ਵੱਡਾ ਭੁਲੇਖਾ ਕੌਮ ਦੇ ਵਿੱਚ ਜਥੇਦਾਰ ਨੂੰ ਸਰਪ੍ਰਸਤ ਹੋਣ ਵਾਸਤੇ ਬਹੁਤ ਵੱਡੀ ਮੁਸ਼ਕਲ ਕਰਨੀ ਪੈਂਦੀ ਹੈ ਔਰ ਉਹਦੇ ਨਿਯਮ ਆ ਉਹਦੇ اصول ਆ ਕਿ ਜਥੇਦਾਰ ਸਰਪ੍ਰਮਾਨਤ ਕਿਵੇਂ ਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਵਿੱਚੋਂ ਯੋਗ ਸ਼ਖਸੀਅਤ ਦੀ ਭਾਲ ਕਰਕੇ ਐਗਜੈਕਟਿਵ ਕਮੇਟੀ ਉਸ ਦੇ ਨਾਮ ਦਾ ਐਲਾਨ ਕਰਦੀ ਹੈ ਫਿਰ ਸਮੁੱਚੀਆਂ ਸਿੱਖ ਜਥੇਬੰਦੀਆਂ ਸਿੰਘ ਸੁਭਾਵਾ ਸਿੱਖ ਸੰਪਰਦਾਵਾਂ ਸੰਤ ਮਹਾਪੁਰਖ ਸੰਤ ਸਮਾਜ ਔਰ ਸਾਰੇ ਪੰਥ ਦੇ ਅੰਗ ਜਿਹੜੇ ਮਿਲ ਕੇ ਉਸ ਦੇ ਨਾਮ ਤੇ ਸਹਿਮਤੀ ਦੇ ਕੇ ਉਸ ਤੋਂ ਪ੍ਰਾਂਤੋਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਵਿਖੇ ਸਾਰਿਆਂ ਦੀ ਹਾਜ਼ਰੀ ਵਿੱਚ ਉਹਦੀ ਤਾਜਪੋਸ਼ੀ ਦੇ ਉੱਤੇ ਮੋਹਰ ਲਾਈ ਜਾਂਦੀ। ਇਹ ਕੁਝ ਤਾਂ ਹੋਇਆ ਇਹਨੇ ਕਿ ਅੰਨੇ ਕੁਲਦੀਪ ਸਿੰਘ ਗੜਗਾਜ ਖੁਦ ਕਈ ਮਰਿਆਦਾਵਾਂ ਦੀ ਉਲੰਘਣਾ ਦੇ ਖੁਦ ਦੋਸ਼ੀ ਆ। ਕਿਉਂਕਿ ਤਖਤ ਸ੍ਰੀ ਕੇਸਰ ਸਾਹਿਬ ਦੇ ਤੋਂ ਉਹਨਾਂ ਦੀ ਨੁਕਤੀ ਉਹਨਾਂ ਨੇ ਆਪਣੀ ਮੈਂ ਤਾਂ ਸਾਨੂੰ ਤਾਂ یوں ਲੱਗਾ ਜਿਵੇਂ ਇੱਕ ਵਿਅਕਤੀ ਆਪਣੀ ਨੁਕਤੀ ਆਪ ਹੀ ਕਰਾ ਰਿਹਾ ਹੋਵੇ। ਔਰ ਜਿਸ ਢੰਗ ਨਾਲ ਕੀਤੀ ਗਈ ਉਹਦੇ ਨਾਲ ਮਰਜ਼ਾਦਾਤਾਂ ਦਾ ਉਲੰਘਣ ਹੋਇਆ ਜਥੇਦਾਰਾਂ ਦੀਆਂ ਪਦਵੀਆਂ ਦਾ ਵੀ અપਮਾਨ ਹੋਇਆ ਤਖਤਾਂ ਦਾ ਵੀ અપਮਾਨ ਹੋਇਆ ਇਸ ਕਰਕੇ ਇਸ ਲਈ ਕੌਮ ਦੇ ਵਿੱਚ ਵੱਡਾ ਟਕਰਾਅ ਬਣਿਆ ਹੋਇਆ ਅਸੀਂ ਸ਼ਰੋਮਣੀ ਕਮੇਟੀ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕੌਮ ਦੇ ਲਈ ਇਹ ਬੜਾ ਸੰਕਟਪੜਿਆ ਸਮਾਂ ਕੌਮ ਲਈ ਸਰਪ੍ਰਸਤ ਜਥੇਦਾਰ ਸ਼੍ਰੀ ਹਾਲਤਖਸਰ ਤੇ ਲਾਇਆ ਜਾਣਾ ਬੜਾ ਜ਼ਰੂਰੀ ਹੈ ਔਰ ਇਸ ਦੇ ਨਾਲ ਨਾਲ ਜੋ ਕੌਮ ਦੇ ਵਿੱਚ ਦੁਬਧਾ ਬਣੀ ਹੋਈ ਹੈ ਉਸ ਨੂੰ ਦੂਰ ਕਰਨਾ ਬੜਾ ਜ਼ਰੂਰੀ ਹੈ ਔਰ 6 ਜੂਨ 1984 ਦੇ ਖਲੂ ਘਾਰੇ ਦੇ ਸਮਾਗਮ ਤੇ ਕੋਈ ਟਕਰਾਅ ਨਾ ਬਣੇ ਇਸ ਲਈ ਅਸੀਂ ਵੀ ਇਸ ਵਿੱਚ ਪੂਰਨ ਰੂਪ ਦੇ ਵਿੱਚ ਹਮ ਹੀ ਆ ਮਦਈ ਹੈ ਕਿ ਉਹ ਬੜੀ ਸ਼ਾਂਤੀ ਦੇ ਨਾਲ ਭੈ ਭਾਵਨਾ ਨਾਲ ਮਨਾਇਆ ਜਾਣਾ ਚਾਹੀਦਾ ਪਰ ਅਗਰ ਜੋ ਪ੍ਰਮਾਨਤ ਨਹੀਂ ਕੌਮ ਨੇ ਜਿਸ ਨੂੰ ਸਵੀਕਾਰ ਹੀ ਨਹੀਂ ਕੀਤਾ ਉਹ ਵਿਅਕਤੀ ਆ ਕੇ ਉੱਥੇ ਸੰਦੇਸ਼ ਦੰਦਾ ਫਿਰ ਤੁਹਾਡੇ ਖਿਆਲ ਚ ਵੀ ਉੱਥੇ ਦੀ ਸ਼ਾਂਤੀ ਬਣੀ ਰਹੇਗੀ ਕਦੇ ਵੀ ਨਹੀਂ ਉਹਦਾ ਵਿਰੋਧ ਹੋਣਾ ਹੀ ਹੋਣਾ ਉਸ ਵਿਰੋਧ ਦੇ ਨਾਲ ਫਿਰ ਉੱਥੇ ਹਾਲਾਤ ਵੀ ਵਿਗੜ ਸਕਦੇ ਆ ਉਹਦੇ ਲਈ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕਰਦਾ ਕਿ ਪਹਿਲਾਂ ਇਸ ਮਸਲੇ ਦਾ ਹੱਲ ਕਰੋ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਦੁਪੇ ਸਰਪ੍ਰਸਤ ਜਥੇਦਾਰ ਹੀ ਸੰਦੇਸ਼ ਦੇ ਸਕਦਾ ਸਰਪ੍ਰਸਤ ਜਥੇਦਾਰ ਹੀ ਕੌਮ ਦੀ ਅਗਵਾਈ ਕਰ ਸਕਦਾ ਗਿਆਨੀ ਕਲਦੀਪ ਸਿੰਘ ਗੜਗੱਜ ਸਰਪ੍ਰਮਾਨਤ ਜਥੇਦਾਰ ਨੇ ਇਸ ਕਰਕੇ ਉਹਨਾਂ ਦਾ ਸੰਦੇਸ਼ ਅਗਰ ਉਹ ਸੰਦੇਸ਼ ਉੱਥੇ ਦੰਦੇ ਹੈ ਫਿਰ ਉੱਥੇ ਜਰੂਰ ਮਾਹੌਲ ਖਰਾਬ ਹੋਏ ਪਰ ਅਸੀਂ ਯਤਨ ਵਿੱਚ ਹੈ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸਾਡਾ ਕੋਈ ਟਕਰਾਅ ਨਹੀਂ ਹੈ ਸ੍ਰੀ ਅਕਾਲ ਤਖਤ ਸਾਹਿਬ ਨਾਲ ਸਾਡਾ ਕੋਈ ਟਕਰਾਅ ਨਹੀਂ ਹੈ ਅਸੀਂ ਅਪੀਲ ਕੀਤੀ ਹੈ ਇਹਨਾਂ ਨੂੰ ਔਰ ਸੰਗਤਾਂ ਨੂੰ ਵੀ ਅਪੀਲ ਕਰਦੇ ਆਂ ਕਿ ਆਉਣ ਵਾਲੇ ਦਿਮਾਂ ਦਿਨਾਂ ਦੇ ਵਿੱਚ ਜੋ ਸਾਨੂੰ ਇਹਨਾਂ ਨੇ ਸਾਡੇ ਨਾਲ ਮੇਡਲ ਬੈਠ ਕੇ ਵਿਚਾਰ ਵਟਾਂਦਰਾ ਕੀਤਾ ਸਾਨੂੰ ਇਹਨਾਂ ਨੇ ਭਰੋਸਾ ਦਿਵਾਇਆ ਕਿ ਆਉਣ ਵਾਲੇ ਦਿਨਾਂ ਵਿੱਚ ਇਹਦਾ ਕੋਈ ਸਾਰਥਕ ਹੱਲ ਕੱਢਾਂਗੇ ਅਗਰ ਇਹਦਾ ਸਾਰਥਕ ਹੱਲ ਨਿਕਲਦਾ ਉਹ ਕੌਮ ਲਈ ਬਹੁਤ ਵੱਡੀ ਤਸੱਲੀ ਬਖਸ਼ ਗੱਲ ਹੋਏਗੀ ਔਰ ਉਸ ਲਈ ਕੌਮ ਇਹਨਾਂ ਦਾ ਧੰਨਵਾਦ ਵੀ ਕਰੇਗੀ ਔਰ ਕੌਮ ਇਹਨਾਂ ਦਾ ਸਜੋ ਨਹੀਂ ਮੈਂ ਉਹੀ ਬੇਨਤੀ ਕਰਨਾ ਦੁਬਧਾ ਦਾ ਕਾਰਨ ਬਣਿਆ ਹੋਇਆ ਉਹ ਤੋਂ ਬਟਾ ਤਾਂ ਹੀ ਦੂਰ ਹੋਊਗੀ ਇਹ ਸਮੱਸਿਆ ਲਈ ਦਾ ਸਾਰਥਕ ਹੱਲ ਮਿਲ ਬੈਠ ਕੇ ਸਾਰੇ ਕੱਢਣਗੇ ਸ਼੍ਰੋਮਣੀ ਕਮੇਟੀ ਸਾਰੇ ਪੰਥ ਦਾ ਸਹਿਯੋਗ ਦਵੇ ਅਸੀਂ ਇਹਨਾਂ ਦਾ ਦੇਵਾਂਗੇ ਬਾਈ ਸਾਥ ਪਤਾ ਜਨਮਤੇ ਖਾਲਸਾ ਹੋਣਾ ਦੀ ਵੱਡੀ ਜਿਹੜੀ ਸ਼ਿਕਤੀ ਹੋਈ ਸੀਗੀ ਜਿਹਨਾਂ ਦੇ ਨਾਲ ਕਿਤਾਬਾਂ ਤੇ ਸਪੁੱਤਰ ਭਾਈ ਇਟਰਟੈਂਕ ਤੇ ਮਿਲੋਗੇ ਕਿਹਾ ਗਿਆ ਕਿ ਉਹ ਗਿਆਨੀ ਫਰਕਾਟੀ ਦਾ ਸਾਨੂੰ ਸਨਮਾਨ ਨਹੀਂ ਲੈਣਗੇ ਕਿਉਂਕਿ ਸੰਤਾਂ ਦਾ ਪਰਿਵਾਰ ਕੌਮੀ ਪਰਿਵਾਰ ਹੈ ਸ਼ਹੀਦਾਂ ਦਾ ਇਹ ਸਦੀ ਦਾ ਸੰਤਾਂ ਦੀ ਸਭ ਤੋਂ ਵੱਡੀ ਕੁਰਬਾਨੀ ਹੈ ਔਰ ਜੇ ਕਿਹਾ ਜਵੇਂ ਸੰਤਾਂ ਦਾ ਪਰਿਵਾਰ ਵੀ ਇਸ ਸਮੇਂ ਇਸ ਸਦੀ ਦਾ ਸਭ ਤੋਂ ਸਨਮਾਨਯੋਗ ਮਹਾਂਪੁਰਖਾਂ ਦਾ ਉਹ ਸ਼ਹੀਦਾਂ ਦਾ ਪੰਥ ਲੇਖਤ ਬਹੁਤ ਉੱਚਾ ਰੁਤਬਾ ਉਸ ਪਰਿਵਾਰ ਦਾ ਉਹਨਾਂ ਨੇ ਕਿਉਂ ਕਿਹਾ ਉਹ ਕਹਿੰਦੇ ਆ ਵੀ ਅਸੀਂ ਸਰਪ੍ਰਸਤ ਜਥੇਦਾਰ ਸਹਿਬਾਨ ਤੋਂ ਸਨਮਾਨ ਪ੍ਰਾਪਤ ਕਰਨ ਵਿੱਚ ਮਾਣ ਮਹਿਸੂਸ ਕਰਾਂਗੇ ਜਿੱਥੇ ਜਥੇਦਾਰ ਲਈ ਕੌਮ ਚ ਦੁੱਬਦਾ ਉਤੋਂ ਅਸੀਂ ਸਨਮਾਨ ਨਹੀਂ ਲਵਾਂਗੇ ਉਹਨਾਂ ਨੇ ਜੋ ਫੈਸਲਾ ਕੀਤਾ ਉਹ ਬਿਲਕੁਲ درست ਹੈ ਉਹਨਾਂ ਵੱਲੋਂ ਜੋ ਕੀਤਾ ਗਿਆ ਇੱਕ ਮਿੰਟ ਪ੍ਰਬੰਧ ਸਾਹਿਬ ਦੇਖੇ ਹਰ ਸਾਲ ਦੀ ਤਰ੍ਹਾਂ ਸ਼ਹੀਦਾਂ ਨੂੰ ਸਨਮਾਨ ਦਿੱਤਾ ਜਾਂਦਾ ਪਾਜੀ ਮਾਈਕ ਕਰਕੇ ਸਾਡ ਪਾਟ ਸਾਹਿਬ ਦੇ ਤੋਂ ਪਾਇਆ ਜਾਂਦੇ ਆ ਉਹ ਹਰ ਸਾਲ ਦੀ ਤਰ੍ਹਾਂ 6 ਜੂਨ ਨੂੰ ਇਸ ਵਾਰ ਵੀ ਮਨਾਇਆ ਜਾ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਵਉੱਚ ਸੰਸਥਾ ਇਹ ਠੀਕ ਆ ਭਈ ਮੈਂਬਰ ਚੁਣ ਕੇ ਇੱਕ ਧੜੇ ਦੇ ਬਾਧੇ ਆ ਤੇ ਇੱਕ ਧੜੇ ਦੀ ਚੌਣ ਜਿਹੜੀ ਆ ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼ੋਮਣੀ ਕਾਲੀਦਲ ਕਰਦੇ ਆ ਪਰ ਪ੍ਰਧਾਨ ਜਿਹੜੇ ਬਣ ਜਾਂਦਾ ਉਹ ਸਾਰੀ ਕੌਮ ਦੀ ਰਿਪਰੈਜੈਂਟੇਸ਼ਨ ਕਰਦਾ ਤੇ ਉਹ ਸਾਰਿਆਂ ਨੂੰ ਸੱਦੇ ਵੀ ਦਿੰਦਾ ਤੇ ਸਾਰਿਆਂ ਨੂੰ ਬੱਲ ਬੱਕੜੀ ਦੇ ਵਿੱਚ ਵੀ ਲੇਕਦਾ ਇਹ ਹੁਣ ਕਿਉਂਕਿ ਕੁਝ ਦਿਨਾਂ ਤੋਂ ਦਮਦਮੀ ਟਕਸਾਲ ਦੇ ਸਤਕਾਰਯੋਗ ਸਾਡੇ ਮੁਖੀ ਸ਼ੰਤ ਬਾਬਾ ਹਰਨਾਮ ਸਿੰਘ ਜੀ ਪਿੰਡਰਾਂ ਵਾਲੇ ਉਹਨਾਂ ਨੇ ਪਹਿਲਾਂ ਤੋਂ ਹੀ ਸ਼ੁਰੂ ਤੋਂ ਜਿਸਲੇ ਗੜਗਾਜ ਸਾਹਿਬ ਦੀ ਨਿਯੁਕਤੀ ਹੋਈ ਸੀ ਉਸ ਵੇਲੇ ਮਰਿਆਦਾ ਪ੍ਰਤੀ ਕੁਝ ਸਵਾਲ ਜਿਹੜੇ ਸੀ ਉਹ ਬੇ ਬਾਕੀ ਦੇ ਚੱਕੇ ਹੋਰ ਜਥੇ ਬੰਦਿਆਂ ਨੇ ਵੀ ਚੱਕੇ ਸੀ ਤੇ ਅਸੀਂ ਇਹਨਾਂ ਦੇ ਨਾਲ ਉਸ ਤੋਂ ਵੇਲੇ ਤੋਂ ਹੀ ਨਾਲ ਇਹਨਾਂ ਦੇ ਵਿਵਸਥਾ ਸੰਪਰਕ ਕੀਤਾ ਸੀ ਪਰ ਹੁਣ ਕਿਉਂਕਿ 6 ਜੂਨ ਆ ਗਈ ਹੈ ਤੇ 6 ਜੂਨ ਤੇ ਬਾਬਾ ਜੀ ਨੇ ਕਿਹਾ ਸੀ ਕਿ ਸਰਦਾਰ ਗੁਰਦੀਪ ਸਿੰਘ ਗੜਗੱਜ ਉਹ ਕਿਉਂਕਿ ਪੰਥ ਦੇ ਵਿੱਚ ਸਮੋਚੇ ਨੇ ਹਾਲੇ ਉਹਨਾਂ ਦੀ ਨਿਯੁਕਤੀ ਦੇ ਉੱਤੇ ਮੋਹਰ ਨਹੀਂ ਲਾਈ ਮਰਿਆਦਾ ਦੇ ਮਸਲੇ ਤੋਂ ਦੇਸ਼ ਕਰਕੇ ਬਾਬਾ ਜੀ ਵੱਲੋਂ ਸਿਗਾ ਪਈ ਇਹ ਸੰਦੇਸ਼ਨ ਤੇ ਸਤਕਾਰ ਉਥੇ ਸਿੰਘ ਸਾਹਿਬ ਦੇ ਦੇਣ। ਤੋਂ ਅਸੀਂ ਅੱਜ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਡੈਲੀਗੇਸ਼ਨ ਲੈ ਕੇ ਜੇ ਸਾਡੇ ਮੇਰੇ ਸੀਨੀਅਰ ਸਾਥੀ ਸਾਥ ਨਾਲ ਉਹਨਾਂ ਸਾਰਿਆਂ ਨੇ ਬਾਬਾ ਜੀ ਨਾਲ ਬੈਠ ਕੇ ਵਿਚਾਰ ਕੀਤੀ ਆ। ਤੇ ਮੈਨੂੰ ਪੂਰਨ ਆਸ ਵੀ ਆ ਕਿ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਦਾਮਦਮੀ ਟਕਸਾਲ ਨਾਲ ਟਕਰਾਜ ਨਹੀਂ ਆਉਂਦੀ ਤੇ ਹੁਣ ਵੀ ਕੋਈ ਟਕਰਾ ਨਹੀਂਗਾ ਤੇ ਨਾ ਕੋਈ ਟਕਰਾ ਆਉਣਾ ਹੀ ਉਹਦੇ ਸਬੰਧ ਦੇ ਵਿੱਚ ਬੈਠ ਕੇ ਗੰਭੀਰਤਾ ਨਾਲ ਬਾਬਾ ਜੀ ਨੇ ਵਿਚਾਰਾਂ ਵੀ ਸਾਡੀਆਂ ਦਿੱਤੀਆਂ ਅਸੀਂ ਵੀ ਸਾਰੇ ਵਿਚਾਰ ਦੱਸੇ ਆ ਤੇ ਮੈਨੂੰ ਪੂਰਨ ਆਸ ਹੈ ਆਪ ਵੀ ਕਿਸੇ ਨਾ ਕਿਸੇ ਹੱਲ ਨੂੰ ਉਹਦੇ ਨੂੰ ਨਿਕਲ ਜਾ ਹੱਲ ਨਿਕਲ ਜਾਊਗਾ ਪਰ ਮੈਂ ਪਾਤਨ ਨੂੰ ਸਮੂਚਨ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਸੋਸ਼ਲ ਮੀਡੀਆ ਅੱਜ ਸਿੱਖਾਂ ਦਾ ਦੁਸ਼ਮਣ ਬਣਿਆ ਬੈਠਾ ਕਈ ਵਾਰੀ ਕਹਿੰਦੇ ਆ ਵੀ ਆ ਜਿਹੜੇ ਤਲਵਾਰ ਦੇ ਫੱਟ ਮਿੱਟ ਜਾਂਦੇ ਪਰ ਆ ਜਿਹੜੇ ਕਲਮ ਦੀ ਲਿਖੇ ਅੱਖਰ ਮਿਟਦੇ ਨਹੀਂ ਮੈਂ ਇਹਨਾਂ ਨੂੰ ਤਾੜਨਾ ਕਰਦਾ ਤਕਸਾਲ ਦੰਦਮੀ ਤਕਸਾਲ ਸਿੱਖ ਪੰਥ ਦੀ ਉਹ ਸੰਸਥਾ ਆ ਜਿਹੜੀ ਗੁਰੂ ਕਾਲ ਤੋਂ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਹੱਥੋਂ ਵਰਸਾਈ ਸੀ ਕਈ ਵਾਰੀ ਸਾਡੇ ਕੱਦ ਵੀ ਛੋਟੇ ਹੁੰਦੇ ਤੇ ਅਸੀਂ ਵੱਡੀਆਂ ਗੱਲਾਂ ਕਰ ਜਾਂਦੇ ਦੂਰੀਆਂ ਨੂੰ ਪਾੜਿਆਂ ਨੂੰ ਵਧਾਓ ਨਾ ਪਾੜੇ ਜਿਹੜੇ ਉਹ ਘਟਾਉਣੇ ਚਾਹੀਦੇ ਆ ਬੋਲ ਜਿਹੜੇ ਆ ਇਹ ਫਟ ਮਾਰ ਜਾਂਦੇ ਆ ਤੇ ਫਾਟਲ ਦਾ ਜਿਹੜਾ ਜ਼ਖਮ ਭਰ ਜਾਂਦਾ ਸੋ ਇਸ ਕਰਕੇ ਜਿੰਨੇ ਵੀ ਕੋਈ ਵੀ ਸੋਸ਼ਲ ਮੀਡੀਆ ਤੇ ਕਰਤਾਰ ਕੋਸ਼ਿਸ਼ ਕਰਨ ਦਾ ਯਤਨ ਕਰ ਰਹੇ ਆ ਇਹ ਮੈਂ ਸਾਹਮਣੇ ਸ਼ਹੀਦੀ ਸਮਾਗਮ ਹੈ ਤੇ ਸ਼ਹੀਦੀ ਸਮਾਗਮ ਕਿਹੜਾ ਆ ਉਹ 6 ਜੂਨ 1984 ਜਦੋਂ ਜਾਬਰ ਫੌਜਾਂ ਨੇ ਸ੍ਰੀ ਅਕਾਲ ਤਖਤ ਆ ਕੇ ਘੈਟੇਰੀ ਕੀਤਾ ਤੇ ਅੱਜ ਹੀ ਮੈਂ ਮਹਾਰਾਜ ਦੇ ਪ੍ਰਕਾਸ਼ ਵੀ ਕਰਾ ਕੇ ਆਇਆ ਪਵਿੱਤਰ ਸਰੂਪ ਇਕ ਵੱਡਾ ਸਰੂਪ ਹਰ ਕੀ ਪੋੜੀ ਉਹ ਦਾ ਨਹੀਂ ਪਰ ਛੋਟੇ ਸਰੂਪ ਦਾ ਜਿਹੜਾ ਉਸ ਵੇਲੇ ਬਰਾਜਮਾਨ ਸੀ ਸਤਕੰਡ ਤੇ ਬਿਠੇ ਤੇ ਫਿਰ ਆਪਾਂ ਕਈ ਵਾਰੀ ਗੱਲਾਂ ਕਰਨ ਲੱਗੇ ਵੱਧ ਕਰ ਜਾਂਦੇ ਉਹਨਾਂ ਨੇ ਤਾਂ ਕੋਈ ਕਸਰ ਨਹੀਂ ਗੁਜ਼ਾਰੀ ਤੇ ਮਰਦੇ ਮਜਾਹਦ ਜੇ ਕਿਸੇ ਨੇ ਮੁਕਾਬਲਾ ਕੀਤਾ ਉਹ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਜਿਨ੍ਹਾਂ ਨੇ ਜੋ ਕਿਹਾ ਸੀ ਉਹ ਕਰਕੇ ਦਿਖਾ ਲਿਆ ਸੋ ਮੇਰਾ ਕਹਿਣ ਤੋਂ ਬਾਅਦ ਦਮ ਲਈ ਮਟਕਸਾਲ ਸਾਡੀ ਸਰਕਾਰ ਜਫੇਬੰਦੀ ਆ ਜਿਹਨੇ ਬਹੁਤ ਵੱਡਾ ਗੁਰੂਕਾਲ ਤੋਂ ਲੈ ਕੇ ਆਪਣਾ ਕਥਾ ਕੀਰਤਨ ਦੇ ਵਿੱਚ ਅਮਰ ਸੰਚਾਰਾਂ ਦੇ ਵਿੱਚ ਹਰ ਵੱਡਾ ਯੋਗਦਾਨ ਪਾਇਆ ਤੇ ਬਾਬਾ ਜੀ ਨੇ ਵੀ ਇਸੇ ਗੱਲ ਦੀ ਸ਼ੋਰੈਂਸ ਦਿੱਤੀ ਆ ਵੀ ਮੇਰਾ ਕੋਈ ਕਿਸੇ ਦੇ ਪੱਖ ਦਾ ਵੀ ਕਿਸੇ ਨਾ ਸ਼ੋਮਣੀ ਕਮੇਟੀ ਨੂੰ ਤਕਦਾਸ਼ ਨਹੀਂ ਕੋਈ ਗੱਲ ਸੋ ਮੈਂ ਬਾਬਾ ਜੀ ਨੂੰ ਨਿਮਰਤਾ ਸਾਹਿਬ ਸਾਰੇ ਆਂਦੇ ਸੀ ਮੈਂਬਰਾਂ ਨੇ ਬੇਨਤੀ ਕੀਤੀ ਆ ਬੋ ਜੀ ਦਾ ਬੈਠ ਕੇ ਹੱਲ ਕਢੀਏ ਤੇ ਬਾਬਾ ਜੀ ਦੇ ਵੱਲੋਂ ਵੀ ਭਰੋਸਾ ਤੇ ਮੈਂ ਵੀ ਦਿੰਨਾ ਕੋਈ ਅਸੀਂ ਕੋਈ ਨਾ ਕੋਈ ਦਾ ਜਿਹੜਾ ਹੱਲ ਆ ਉਹ 1-2 ਦਿਨਾਂ ਦੇ ਵਿੱਚ 1-2 ਦਿਨ ਦਿਨ ਤੱਕ ਅੱਬੇ ਤਿੰਨੇ ਹੀ ਰਹਿ ਗਏ ਅੱਜ 2-3 ਹੋ ਗਏ 3-4-5 ਦਿਨ ਰਹਿ ਗਏ ਤਿੰਨ ਦਿਨ ਰਹਿ ਗਏ ਤੇ ਹਾਲ ਇਹਦਾ ਗੁਰੂ ਸਾਹਿਬ ਕਿਰਪਾ ਕਰਨ ਕੋਈ ਨਾ ਕੋਈ ਜ਼ਰੂਰ ਨਿਕਲੇ ਹੋਵੇ ਸਰਦਾਰ ਸਾਹਿਬ ਅੱਜ ਬੜੀ ਵੱਡੀ ਆਸ ਸੀ ਕਿ ਅੱਜ ਜੁਨੀ ਇੱਥੇ ਪਹੁੰਚੀਓ ਪੂਰਾ ਵਕਤ ਤੁਸੀਂ ਨਾਲ ਲੱਗੇ ਆਏ ਹੋ ਕਿ ਅੱਜ ਕੋਈ ਡਿਸੀਜਨ ਲੈ ਲਿਆ ਜਾਏਗਾ ਦੇਖੋ ਗੱਲ ਗੱਲ ਬਾਬਾ ਜੀ ਨਾਲ ਬੜੇ ਚੰਗੇ ਮਾਹੌਲ ਸਵੇਰ ਡੇਢ ਘੰਟਾ ਹੋਈ ਆ ਤੇ ਗੱਲਾਂ ਚੋਂ ਵਿੱਚਲੇ ਗੱਲ ਆਪਾਂ ਤੋੜਦੇ ਆ ਇੱਕ ਦੋ ਇਹਨਾਂ ਦਾ ਫਿਰ ਕੋਈ ਨਾ ਕੋ ਉਹਦਾ ਹਾਲ ਤਾਂ ਨਿਕਲਦਾ ਹੀ ਆ ਇੱਕਦਮ ਕਈਆਂ ਗੱਲਾਂ ਦੇ ਹੱਲ ਤੇ ਉਹ ਆਪਾਂ ਬੈਠ ਕੇ ਅੱਜ ਗੱਲ